ਲੈ ਵੀ ਮਿੱਤਰੋ, ਜਿਹੜੇ ਭਰਾ ਚੰਗੀ ਸ਼ਕੀਨ ਤੋਕੜ ਝੋਟੀ ਦੀ ਭਾਲ ਦੇ ਵਿੱਚ, ਤੇ ਫਿਰ ਆਹ ਕਰ ਲਓ ਨੰਬਰ ਬਾਈ ਦਾ ਨੋਟ, ਨੱਬੇ ਚਾਰ ਇੱਕ ਤਿੰਨ ਤੇਰਾਂ ਇੱਕ ਅਠਾਰਾਂ। ਪਿੰਡ ਗੁਰੂ ਕੀ ਢਾਬ ਦੇ ਵਿੱਚ ਖੜੀ ਆ। ਇਹ ਝੋਟੀ ਦੇ ਥੱਲੇ ਸੱਤ ਲੀਟਰ ਦੁੱਧ ਆ। ਠੰਡੀ ਸੀਲ ਇੰਨੀ ਕੋਈ ਭਾਵਾਂ ਦੀ ਨੂੰ ਬੱਚੇ ਚੋਈ ਫਿਰਨ ਦੇ, ਲੇਵੇ ਭਾਂਡੇ ਵੱਲੋਂ ਬੜੀ ਸਾਫ ਸੁਥਰੀ ਆ, ਬੜੀ ਟਿਕਾਣੇ ਤੇ। ਜਿਹੜਾ ਭਰਾ ਚੰਗੀਆਂ ਝੋਟੀਆਂ ਤਿਆਰ ਕਰਦੇ, ਕੱਟੀਆਂ ਸਾਂਭਦੇ ਆ, ਉਹਨਾਂ ਦੇ ਲਈ ਲਾਹੇਵੰਦ ਚੀਜ਼ ਆ। ਮਗਰ ਇਹਦੇ ਕੱਟੀ ਆ ਮਿੱਤਰੋ, ਸੱਤ ਕਿੱਲੋ ਦੁੱਧ ਆ, ਦੋਵਾਂ ਟਾਈਮ ਮਿਲਦੀ ਆ। ਸ਼ਕੀਨੀ ਵਾਲੇ ਪੱਖ ਤੋਂ ਚੰਗੀ ਮਜ਼ਬੂਤ ਆ, ਥਣਾ ਵਾਲੇ ਪੱਖ ਤੋਂ ਜਾ ਕੇ ਤਸੱਲੀ ਤੁਸੀਂ ਕਰਨੀ ਆ ਆਪ ਮਿੱਤਰੋ। ਲੇਵੇ ਭਾਂਡੇ ਵੱਲੋਂ ਸਾਫ ਸੁਥਰੀ ਆ ਜਿੰਨੀ ਹੈਗੀ ਆ। ਬਹੁਤ ਸੋਹਣੀ ਸੁਨੱਖੀ ਝੋਟੀ ਪਿੰਡ ਗੁਰੂ ਕੀ ਢਾਬ ਦੇ ਵਿੱਚ ਖੜੀ ਹੋਈ ਆ ਬਾਈ ਗੁਰਸੇਵਕ ਸਿੰਘ ਦੇ ਕੋਲੇ। ਰੇਟ ਇਹਦਾ ਬਹੱਤਰ ਹਜ਼ਾਰ ਰੁਪਈਆ ਵਾ, ਵਿੱਚੋਂ ਮਾਣ ਤਾਣ ਹੋ ਜਾਊਗਾ। ਜਿਹੜੇ ਭਰਾ ਨੂੰ ਚਾਹੀਦੀ ਆ, ਫਿਰ ਬਾਈ ਨਾਲ ਤੁਸੀਂ ਚੱਕੋ ਫੋਨ ਤੇ ਕਰ ਲਓ ਰਾਬਤਾ ਕਾਇਮ ਮਿੱਤਰੋ। ਆ ਤੁਰਦੀ ਇੱਕ ਵਾਰੀ ਦੇਖ ਲਓ, ਪੂਰੀ ਲੇਵੇ ਭਾਂਡੇ ਵੱਲੋਂ ਬੜੀ ਖਰੀ ਤੇ ਖਬਰਦਾਰ ਝੋਟੀ ਆ। ਬਾਕੀ ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ, ਪਿੰਡ ਗੁਰੂ ਕੀ ਢਾਬ, ਤੇ ਬਾਕੀ ਗੱਲਬਾਤ ਫੋਨ ਤੇ ਕਰ ਲਓ। ਧੰਨਵਾਦ।